ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ politicalscience semester 5th ਦੇ ਲਈ ਜਿਹੜੇ ਕਿ ਆਪਾਂ ਸ਼ਾਂਤੀ ਗੈਸ ਪੇਪਰ ਲੈ ਕੇ ਆਏ ਹਾਂ, ਤੇ ਇਸ ਵੀਡੀਓ 'ਚ ਆਪਾਂ ਦੇਖਾਂਗੇ ਵੀ ਕਿਹੜੇ ਕਿਹੜੇ ਟੌਪਿਕ ਜਿਹੜੇ ਕਿ ਮੋਸਟ ਇੰਪੋਰਟੈਂਟ ਸ਼ੋਰ ਕੀਤੇ ਹੋਏ ਨੇ ਸ਼ਾਂਤੀ ਗੈਸ ਪੇਪਰ ਦੇ ਵਿੱਚ, ਤਾਂ ਕਿ ਤੁਸੀਂ ਆਪਣੀ ਵਧੀਆ ਜਿਹੜੀ ਕਿ ਤਿਆਰੀ ਕਰ ਸਕੋ। ਹਾਂਜੀ, ਇਹ ਤਿੰਨੋਂ ਮੀਡੀਅਮਸ ਦੇ ਵਿੱਚ ਆ, English, Punjabi and Hindi. Okay. ਹਾਂਜੀ, ਸਭ ਤੋਂ ਪਹਿਲਾਂ ਤਾਂ ਸਿਲੇਬਸ ਮੈਂਸ਼ਨ ਕੀਤਾ ਹੋਇਆ, ਸਿਲੇਬਸ ਤੁਹਾਨੂੰ ਪਤਾ ਹੀ ਹੁੰਦਾ, ਠੀਕ ਹੈ। ਇਹਦੇ ਵਿੱਚ ਤੁਸੀਂ ਸ਼ੋਰ ਦੇਖ ਸਕਦੇ ਹੋ ਵੀ ਸ਼ੋਰ ਕਿਤੇ ਲਗਾ ਰੱਖਿਆ ਸਿਲੇਬਸ ਦੇ ਵਿੱਚੋਂ। ਹਾਂਜੀ, ਪਹਿਲਾਂ ਕੰਪਲਸਰੀ ਜਿਹੜੇ ਕੁਐਸਚਨਸ ਨੇ ਇੰਗਲਿਸ਼ ਮੀਡੀਅਮ 'ਚ ਨੇ, ਫਿਰ ਆਪਾਂ ਤੁਹਾਨੂੰ ਜਿਹੜੇ ਕਿ ਹਿੰਦੀ ਅਤੇ ਪੰਜਾਬੀ ਮੀਡੀਅਮ 'ਚ ਦਿਖਾਵਾਂਗੇ। ਕਿਚਨ ਕੈਬਨਿਟ ਕੀ ਹੈ, write down the function of vice president of USA, characteristics of American House of Congress, ਠੀਕ ਹੈ। ਪਾਕਟ ਵੀਟੋ ਕੀ ਹੈ, method of electing of member of Senate. ਹਾਂਜੀ, ਇਹ ਸੀ ਸ਼ਾਰਟ ਕੁਐਸਚਨ। ਹੁਣ ਹਿੰਦੀ ਮੀਡੀਅਮ 'ਚ, ਫਿਰ ਪੰਜਾਬੀ 'ਚ ਹੋਣਗੇ। ਅਤੇ ਵੱਡਾ ਕੁਐਸਚਨ ਤੁਸੀਂ 5 ਔਰ 6 ਪੇਜਾਂ 'ਤੇ ਲਿਖਣਾ ਹੋਊਗਾ, ਠੀਕ ਹੈ। ਹਾਂਜੀ, ਪੰਜਾਬੀ ਮੀਡੀਅਮ 'ਚ।
ਹਾਂਜੀ, ਅੱਗੇ ਨੇ ਲੌਂਗ ਕੁਐਸਚਨ ਆਨਸਰ ਨੇ, ਪੰਜਾਬੀ ਮੀਡੀਅਮ 'ਚ, ਹਿੰਦੀ ਤੇ ਇੰਗਲਿਸ਼ ਮੀਡੀਅਮ 'ਚ ਦਿੱਤੇ ਹੋਏ ਨੇ। ਤੁਲਨਾਤਮਕ ਸਰਕਾਰ ਤੇ ਤੁਲਨਾਤਮਕ ਰਾਜਨੀਤੀ ਦੇ ਅਰਥ ਤੇ ਵਿਸ਼ਾ ਖੇਤਰ ਤੇ ਇਹਦਾ ਉਪਯੋਗਤਾ, meaning, scope and utility of comparative government and comparative politics, very important ਦਿੱਤਾ ਹੋਇਆ ਇਹ। ਔਰ ਇਹਦੇ ਨਾਲ ਦਿੱਤਾ ਹੋਇਆ define comparative politics and discuss its nature and scope, ਮਤਲਬ ਕਿ ਉਸੇ ਕੁਐਸਚਨ ਨੂੰ ਥੋੜ੍ਹਾ ਘੁਮਾਇਆ ਹੋਇਆ। ਇਸ ਦਾ ਖੇਤਰ ਤੇ ਇਹਦੀਆਂ ਸੀਮਾਵਾਂ, ਇਹ ਵੀ ਸ਼ੋਰ ਹੈ। ਨੈਕਸਟ ਹੈਗਾ ਤੁਲਨਾਤਮਕ ਰਾਜਨੀਤੀ ਨੂੰ ਪਰਿਭਾਸ਼ਿਤ ਕਰਨਾ, ਇਹਦਾ ਮਹੱਤਵ। ਠੀਕ, ਤੁਲਨਾਤਮਕ ਰਾਜਨੀਤੀ ਨੂੰ ਪਰਿਭਾਸ਼ਿਤ ਕਰਨਾ, ਇਹਦਾ ਮਹੱਤਵ, ਇਸ ਦੇ ਅਧਿਐਨ ਦੇ ਵਿਸ਼ਾ ਖੇਤਰ ਦੇ ਉੱਪਰ ਚਰਚਾ ਕਰਨੀ ਹੈ। ਇਹ ਜਿਹੜੇ ਕਿ ਕੁਐਸਚਨ ਨੇ ਮਹੱਤਵਪੂਰਨ ਨੇ। ਨੈਕਸਟ ਹੈਗਾ ਯੂਨਿਟ ਸੈਕਿੰਡ। ਯੂਨਿਟ ਮਤਲਬ ਕਿ ਫਸਟ ਦੇ ਵਿੱਚੋਂ ਦੋ ਕੁਐਸਚਨ ਸ਼ੋਰ ਨੇ, ਠੀਕ ਹੈ। ਦੇਖੋ, ਆਹ ਵਾਲੇ ਦੋ ਕੁਐਸਚਨ ਫਸਟ ਦੋ ਸ਼ੋਰ ਨੇ। ਓਕੇ, ਹੁਣ ਤੁਸੀਂ ਇਹ ਦੋਨੋਂ ਕਰ ਲੈਣੇ ਨੇ। ਹੁਣ ਅੱਗੇ ਆਪਾਂ ਸੈਕਿੰਡ ਯੂਨਿਟ ਨੂੰ ਦੇਖਦੇ ਹਾਂ। ਸਭ ਤੋਂ ਪਹਿਲਾਂ ਲੌਂਗ ਕੁਐਸਚਨ ਯਾਦ ਕਰੋ, ਕਿਉਂਕਿ ਜਦੋਂ ਤੁਹਾਡੇ ਲੌਂਗ ਯਾਦ ਹੋ ਗਏ ਤਾਂ ਸ਼ਾਰਟ ਉਹਨਾਂ ਦੇ ਵਿੱਚੋਂ ਹੀ ਆਪਣੇ ਆਪ ਨਿਕਲ ਜਾਂਦੇ ਨੇ, ਹੈ ਨਾ? ਹਾਂਜੀ, ਬਰਤਾਨਵੀ ਪ੍ਰਧਾਨ ਮੰਤਰੀ ਨਿਯੁਕਤੀ, ਸ਼ਕਤੀਆਂ ਅਤੇ ਸਥਿਤੀ ਸ਼ੋਰ ਦੇ ਵਿੱਚ ਹੈ। Discuss the appointment, powers and position of British Prime Minister. ਔਰ ਇਹਦੇ ਨਾਲ ਸੇਮ ਹੀ ਕੁਐਸਚਨ ਹੈ। ਬ੍ਰਿਟਿਸ਼ ਬਰਤਾਨੀਆ ਸੰਵਿਧਾਨ ਪ੍ਰਥਾਵਾਂ ਨਾਲ ਭਰਿਆ ਹੋਇਆ ਹੈ ਔਰ ਪਾ ਕੇ ਕੁਐਸਚਨ ਹੈ, ਠੀਕ ਹੈ। ਮਤਲਬ ਕਿ ਇਹਦੇ ਨਾਲ ਰਿਲੇਟਡ ਸੇਮ ਕੁਐਸਚਨ ਹੈ, discuss the role of British Prime Minister, ਫਿਰ ਤੋਂ ਸੇਮ ਹੀ ਆ ਜਾਊਗਾ। ਰੋਲ ਜੇ ਪੁੱਛ ਲਿਆ ਤਾਂ ਵੀ ਮਤਲਬ ਕਿ ਸੇਮ ਹੀ ਗੱਲ, ਉਹਦੇ ਨਿਯੁਕਤੀਆਂ, ਸ਼ਕਤੀਆਂ ਤੇ ਸਥਿਤੀ ਦੱਸਣੀ ਹੈ ਪ੍ਰਧਾਨ ਮੰਤਰੀ ਦੀ। ਤੇ ਸੈਕਿੰਡ ਕੁਐਸਚਨ ਇਹ ਹੈਗਾ ਕਿ ਸੰਵਿਧਾਨ ਪ੍ਰਥਾਵਾਂ ਨਾਲ ਭਰਿਆ ਹੋਇਆ, ਇਹ ਦੱਸਣਾ ਆਪਾਂ ਨੇ। ਹਾਂਜੀ, ਇਹ ਵੀ ਸ਼ੋਰ ਦੇ ਵਿੱਚ ਹੈ। ਅਗਲਾ ਹੈਗਾ ਜਿਹੜਾ ਅਗਲਾ ਸੈਕਿੰਡ ਕੁਐਸਚਨ ਦੇ ਨਾਲ ਜਿਹੜਾ ਔਰ ਦੇ ਵਿੱਚ ਇਹ ਸ਼ੋਰ ਹੈ। ਪਰੰਪਰਾਵਾਂ ਤੋਂ ਕੀ ਭਾਵ? ਬਰਤਾਨਵੀ ਰਾਜਨੀਤਿਕ ਪ੍ਰਣਾਲੀ ਵਿੱਚ ਪਰੰਪਰਾਵਾਂ ਦੀ ਭੂਮਿਕਾ ਦਾ ਵਿਸ਼ਲੇਸ਼ਣ ਕਰਨਾ, ਠੀਕ ਹੈ। ਇਹ ਸ਼ੋਰ ਦੇ ਵਿੱਚ ਹੈ। ਮਤਲਬ ਕਿ ਜਿਹੜਾ ਸੈਕਿੰਡ ਕੁਐਸਚਨ ਆ, ਇਹ ਸ਼ੋਰ 'ਚ ਨਹੀਂ ਹੈ, ਬਟ ਤੁਸੀਂ ਰੀਡਿੰਗ ਕਰ ਲੈਣਾ ਇੱਕ ਵਾਰ, ਹੈ ਨਾ? ਸ਼ੋਰ ਵਾਲੇ ਚੰਗੇ ਢੰਗ ਦੇ ਨਾਲ ਕਰਨਾ, ਬਾਕੀ ਇੱਕ ਵਾਰ ਰੀਡਿੰਗ ਕਰ ਲੈਣਾ। ਬਾਕੀ ਤੁਹਾਨੂੰ ਪਤਾ ਹੀ ਹੁੰਦਾ ਕਿ ਯੂਨਿਟ ਦੇ ਵਿੱਚੋਂ ਅਗਰ ਦੋ ਦੋ ਚੈਪਟਰ ਨੇ ਤਾਂ ਇੱਕ ਇੱਕ ਯਾਦ ਕਰ ਲਓ, ਇੱਕ ਇੱਕ ਛੱਡ ਸਕਦੇ ਹੋ ਤੁਸੀਂ ਆਰਾਮ ਨਾਲ, ਕਿਉਂਕਿ ਚੋਇਸ ਆਉਣੀ ਹੁੰਦੀ ਹੈ।
ਹਾਂਜੀ, what is the meant by conventions? Analyze the role of conventions in British political system. ਤੇ ਥਰਡ ਕੁਐਸਚਨ ਹੈਗਾ, ਬਰਤਾਨਵੀ ਸੰਵਿਧਾਨ ਸੰਜੋਗ ਅਤੇ ਯੋਜਨਾ ਦੀ ਸੰਤਾਨ ਹੈ। The British Constitution is the child of accident and design. Explain. Fourth question sure ਦੇ ਵਿੱਚ ਹੈ, ਬਰਤਾਨਵੀ ਪਾਰਲੀਮੈਂਟ ਦੀ ਪ੍ਰਭੂਸੱਤਾ ਕੀ ਹੈ, ਇਸ ਦੀਆਂ ਸੀਮਾਵਾਂ। ਠੀਕ ਹੈ। What do you mean by sovereignty of British Parliament? Discuss its limitations also. ਇਹ ਵੀ ਸ਼ੋਰ ਦੇ ਵਿੱਚ ਹੈ। ਫਿਫਥ ਕੁਐਸਚਨ ਵੀ ਸ਼ੋਰ ਦੇ ਵਿੱਚ ਆ, ਕਾਨੂੰਨ ਦਾ ਸ਼ਾਸਨ ਕੀ ਹੈ, ਇਸ ਦੇ ਅਪਵਾਦ ਦੱਸਣੇ ਨੇ, ਐਕਸੈਪਸ਼ਨਸ। ਹਾਂਜੀ, ਨੈਕਸਟ ਹੈ ਕੁਛ ਯੂਨਿਟ ਥਰਡ, ਅਮਰੀਕਾ ਦੇ ਸੰਵਿਧਾਨ ਦੀਆਂ ਮੁੱਖ ਵਿਸ਼ੇਸ਼ਤਾਵਾਂ। Discuss in detail salient features of American Constitutions. ਵਿਸ਼ੇਸ਼ਤਾਵਾਂ ਨੂੰ ਲੱਛਣ ਵੀ ਕਹਿ ਦਿੰਦੇ ਨੇ, ਸੋ ਕਨਫਿਊਜ਼ ਨਹੀਂ ਹੋਣਾ, ਸ਼ੋਰ ਦੇ ਵਿੱਚ ਇਹ ਵੀ। ਤੇ ਅਗਲਾ ਵੀ ਸ਼ੋਰ ਦੇ ਵਿੱਚ ਆ, ਅਮਰੀਕਨ ਸੈਨੇਟ ਸੰਸਾਰ ਵਿੱਚ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਦੂਸਰਾ ਚੈਂਬਰ ਹੈ, ਇਸ ਕਥਨ ਦਾ ਵਰਣਨ ਕਰਨਾ। American Senate is the most powerful second chamber in the world. Discuss this statement. ਸ਼ੋਰ ਦੇ ਵਿੱਚ ਹੈ ਇਹ। ਥਰਡ ਕੁਐਸਚਨ ਹੈਗਾ, ਸੁਪਰੀਮ ਕੋਰਟ ਦੀ ਨਿਆਂਇਕ ਪੁਨਰਨੀਰੀਖਣ ਦੀ ਸ਼ਕਤੀ ਦੀ ਆਲੋਚਨਾਤਮਕ ਵਿਆਖਿਆ। Critically power of judicial review of the Supreme Court. Next, ਹਾਂਜੀ, ਅਗਲਾ ਸ਼ੋਰ ਦੇ ਵਿੱਚ ਆ, ਅਮਰੀਕਨ ਰਾਜਨੀਤਿਕ ਪ੍ਰਣਾਲੀ ਵਿੱਚ ਸੁਪਰੀਮ ਕੋਰਟ ਦੀ ਭੂਮਿਕਾ ਤੇ ਚਰਚਾ ਕਰਨੀ ਹੈ। ਮਤਲਬ ਕਿ ਸਾਰਾ ਕੁਝ ਆ ਜਾਊਗਾ, ਸੁਪਰੀਮ ਕੋਰਟ ਦੀ ਪਾਵਰ ਸਾਰਾ ਆ ਜਾਣਗੇ। ਠੀਕ ਹੈ, ਸ਼ੋਰ ਦੇ ਵਿੱਚ ਹੈ। ਨੈਕਸਟ ਅਗਲਾ ਵੀ ਸ਼ੋਰ ਦੇ ਵਿੱਚ ਅਮਰੀਕਨ ਸੰਘੀ ਪ੍ਰਣਾਲੀ ਦਾ ਆਲੋਚਨਾਤਮਕ ਵਰਣਨ, ਅਮਰੀਕਨ ਫੈਡਰਲ ਸਿਸਟਮ। ਤੇ ਫਿਫਥ ਨੰਬਰ ਦੇ ਵਿੱਚ ਜਿਹੜਾ ਸ਼ੋਰ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਦੀ ਚੋਣ ਸ਼ਕਤੀਆਂ ਤੇ ਉਸ ਦੀ ਭੂਮਿਕਾ। Mention the procedure of election powers and role of American president. ਹਾਂਜੀ, ਨੈਕਸਟ ਹੈ ਯੂਨਿਟ ਫੋਰਥ, ਅਮਰੀਕਨ ਰਾਜਨੀਤਿਕ ਪ੍ਰਣਾਲੀ ਦੇ ਰਾਜਨੀਤਿਕ ਦਲਾਂ ਦੀਆਂ ਵਿਸ਼ੇਸ਼ਤਾਵਾਂ ਤੇ ਇਹਨਾਂ ਦੀ ਭੂਮਿਕਾ। Discuss the characteristics and role of the political parties in American political system. America ਦੀ ਰਾਜਨੀਤਿਕ ਪ੍ਰਣਾਲੀ ਵਿੱਚ ਦਬਾਅ ਸਮੂਹਾਂ ਦੀ ਚਰਚਾ ਕਰਨੀ ਹੈ, ਇਹ ਵੀ ਸ਼ੋਰ ਦੇ ਵਿੱਚ ਹੈ। Analyze pressure groups in American political system. Next, ਹਾਂਜੀ, ਬ੍ਰਿਟਿਸ਼ ਦਲ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ, ਭੂਮਿਕਾ ਸ਼ੋਰ ਦੇ ਵਿੱਚ ਹੈ। ਠੀਕ ਹੈ, features and role of British party system. Next ਅਗਲਾ ਵੀ ਸ਼ੋਰ, ਬਰਤਾਨਵੀ ਰਾਜਨੀਤਿਕ ਪ੍ਰਣਾਲੀ ਵਿੱਚ ਦਬਾਅ ਸਮੂਹਾਂ ਦੀ ਵਰਣਨ ਕਰਨਾ, ਪ੍ਰੈਸ਼ਰ ਗਰੁੱਪਸ।
ਹਾਂਜੀ, ਅੱਗੇ ਕੁਛ ਜਿਹੜੇ ਕਿ ਰੂਲ ਦੱਸੇ ਹੋਏ ਨੇ ਵੀ ਕਿੱਦਾਂ ਪੇਪਰ ਕਰਨਾ ਤੁਸੀਂ, ਠੀਕ ਹੈ, ਇਹਨੂੰ ਰੀਡ ਕਰ ਲੈਣਾ। ਲੌਂਗ ਕੁਐਸਚਨ 5-6 ਪੇਜਾਂ ਦਾ। ਹਾਂਜੀ, ਅੱਗੇ ਸਿਲੇਬਸ ਦੇ ਅਕੋਰਡਿੰਗ ਸ਼ੋਰ ਕੱਢ ਤੇ, ਠੀਕ ਹੈ। ਜਿਵੇਂ ਹੁਣ ਯੂਨਿਟ ਫਸਟ ਦੇ ਵਿੱਚ ਦੋ ਚੈਪਟਰ ਨੇ, ਦੋ ਦੇ ਵਿੱਚ ਤੁਸੀਂ ਇੱਕ ਚੈਪਟਰ ਚੰਗੇ ਢੰਗ ਦੇ ਨਾਲ ਕਰ ਲਓ, ਉਹਦੇ ਸਾਰੇ ਕੁਐਸਚਨਸ, ਠੀਕ ਹੈ। ਯੂਨਿਟ ਸੈਕਿੰਡ ਦੇ ਵਿੱਚ ਹੈਗੇ ਨੇ ਜਿਹੜੇ ਕਿ ਚਾਰ ਚੈਪਟਰ ਨੇ, ਕੋਈ ਤਿੰਨ ਚੈਪਟਰ ਚੰਗੇ ਢੰਗ ਦੇ ਨਾਲ ਕਰ ਲਓ, ਜਿਵੇਂ ਸ਼ੋਰ ਫਸਟ ਚੈਪਟਰ ਤੇ ਪ੍ਰਾਈਮ ਮਿਨਿਸਟਰ ਤੇ ਲਾ ਕੇ ਮੋਨਾਰਚੀ, ਟ੍ਰੈਡੀਸ਼ਨਲਸ ਔਰ ਕਨਵੈਨਸ਼ਨ, ਇਹਨੂੰ ਚੰਗੇ ਢੰਗ ਨਾਲ ਕਰ ਲਓ ਸ਼ੋਰ 'ਚ। ਅਤੇ ਥਰਡ ਯੂਨਿਟ ਦੇ ਵਿੱਚ ਤਿੰਨ ਚੈਪਟਰ ਨੇ, ਇਹਦੇ 'ਚ ਦੋ ਕਰ ਲਓ, ਇੱਕ ਛੱਡ ਦਿਓ। ਪ੍ਰੈਜ਼ੀਡੈਂਟ, ਫੀਚਰਸ ਆਫ ਕਨਸਟੀਟਿਊਸ਼ਨ, ਇਹ ਈਜ਼ੀ ਹੋਣਗੇ, ਸੁਪਰੀਮ ਕੋਰਟ ਵਾਲਾ ਅਤੇ ਪਾਵਰ ਆਫ ਜੁਡੀਸ਼ੀਅਲ ਰਿਵਿਊ ਛੱਡ ਸਕਦੇ ਹੋ ਬੇਸ਼ੱਕ ਤੁਸੀਂ। ਅਤੇ ਫੋਰਥ ਯੂਨਿਟ ਦੇ ਵਿੱਚ ਹੈਗੇ ਨੇ ਤੁਹਾਡੇ ਦੋ ਨੇ ਚੈਪਟਰ, ਇਹਨਾਂ 'ਚੋਂ ਇੱਕ ਕਰ ਲਓ, ਪੋਲੀਟੀਕਲ ਪਾਰਟੀਜ਼ ਕਰ ਲਓ ਜਾਂ pressure group USA and UK ਦੇ ਕਰ ਲਓ, ਠੀਕ ਹੈ। ਅੱਗੇ ਛੋਟੇ ਕੁਐਸਚਨ ਦੇ ਦਿੱਤੇ ਨੇ, ਆਨਸਰ ਦੇ ਨਾਲ ਨੇ, ਇਹ ਸਾਰੇ ਹਿੰਦੀ ਦੇ ਵਿੱਚ ਨੇ।
Punjabi medium.
ਪੰਜਾਬੀ ਮੀਡੀਅਮ 'ਚ ਨੇ ਸਾਰੇ।